ਸਤਨਾਮ ਵਾਹਿਗੁਰੂ ਸਾਹਿਬ ਜੀ। ਰਾਗ ਗੌੜੀ ਗਵਾਰੇਰੀ, ਮਹਲਾ ਤੀਜਾ ਚੌਪਦੇ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਗੁਰ ਮਿਲਿਆ ਹਰ ਮੇਲਾ ਹੋਈ, ਆਪੇ ਮੇਲ ਮਿਲਾਵੈ ਸੋਈ। ਮੇਰਾ ਪ੍ਰਭ ਸਭ ਵਿਦ ਆਪੈ ਜਾਣੈ, ਹੁਕਮੈ ਮੇਲੇ ਸ਼ਬਦ ਪਛਾਣੈ। ਸਤਿਗੁਰ ਕੈ ਭੈ ਭਰਮ ਭਉ ਜਾਇ, ਭੈ ਰਾਚੈ ਸਚ ਰੰਗ ਸਮਾਏ। ਰਹਾਉ। ਗੁਰ ਮਿਲਿਆ ਹਰ ਮਨ ਵਸੈ ਸੁਭਾਏ, ਮੇਰਾ ਪ੍ਰਭ ਭਾਰਾ ਕੀਮਤ ਨਹੀਂ ਪਾਏ। ਸ਼ਬਦ ਸਲਾਹੈ ਅੰਤ ਨ ਪਾਰਹਵਾ, ਮੇਰਾ ਪ੍ਰਭ ਬਖਸ਼ੇ ਬਖਸ਼ਣਹਾਰ। ਗੁਰ ਮਿਲਿਆ ਸਭ ਮਤ ਬੁੱਧ ਹੋਏ, ਮਨ ਨਿਰਮਲ ਵਸੈ ਸਚ ਸੋਏ। ਸਾਚ ਵਸਿਆ ਸਾਚੀ ਸਭ ਕਾਰ, ਊਤਮ ਕਰਨੀ ਸ਼ਬਦ ਵਿਚਾਰ। ਗੁਰ ਤੇ ਸਾਚੀ ਸੇਵਾ ਹੋਏ, ਗੁਰਮੁਖ ਨਾਮ ਪਛਾਣੈ ਕੋਏ। ਜੀਵੈ ਦਾਤਾ ਦੇਵਨਹਾਰ, ਨਾਨਕ ਹਰ ਨਾਮ ਨਾਮੇ ਲੱਗੈ ਪਿਆਰ। ਗੁਰ ਤੇ ਸਾਚੀ ਸੇਵਾ ਹੋਏ, ਗੁਰਮੁਖ ਨਾਮ ਪਛਾਣੈ ਕੋਏ। ਜੀਵੈ ਦਾਤਾ ਦੇਵਨਹਾਰ, ਨਾਨਕ ਹਰ ਨਾਮੇ ਲੱਗੈ ਪਿਆਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰ ਪਿਆਰੀ ਸਾਧ ਸੰਗਤ ਜੀ, ਇਹ ਪਾਵਨ ਸ਼ਬਦ Guru Granth Sahib ji ਦੇ ਅੰਕ ਇੱਕ ਸੌ ਸਤਵੰਜਾ ਅਤੇ ਇੱਕ ਸੌ ਅਠਵੰਜਾ ਦੇ ਉੱਪਰ ਅੰਕਿਤ ਹੈ। ਗੁਰੂ ਨਾਨਕ ਪਾਤਸ਼ਾਹ ਜੀ ਦੇ ਗੌੜੀ ਰਾਗ ਦੇ ਵੀਹ ਸ਼ਬਦ ਹਨ। ਅੱਗੇ ਅੱਜ ਗੁਰੂ ਅਮਰਦਾਸ ਜੀ ਦੇ ਪਾਵਨ ਸ਼ਬਦ ਆਰੰਭ ਹੋ ਰਹੇ ਹਨ। ਜਿਸ ਵੇਲੇ ਅਸੀਂ ਸਤਿਗੁਰੂ ਜੀ ਦੀ ਬਾਣੀ ਪੜ੍ਹਦੇ ਹਾਂ, ਕੋਈ ਨਵੀਂ ਬਖਸ਼ਿਸ਼ ਜ਼ਰੂਰ ਸਤਿਗੁਰੂ ਜੀ ਦੀ ਕਿਰਪਾ ਨਾਲ ਮਿਲਦੀ ਹੈ। ਜਿਸ ਤਰ੍ਹਾਂ ਬਾਣੀ ਦੇ ਆਰੰਭ ਦੇ ਵਿੱਚ ਹੀ ਜਿਹੜੇ ਲੋਕ ਅੱਜ ਮੂਲ ਮੰਤਰ ਨਾਨਕ ਹੋਸੀ ਭੀ ਸੱਚ ਤੱਕਰ ਮੰਨਦੇ ਆ, ਪਰ ਗੁਰੂ ਸਾਹਿਬ ਨੇ ਪਹਿਲਾਂ ਹੀ ਬੜੀ ਸੋਹਣੀ ਬਖਸ਼ਿਸ਼ ਕਰ ਦਿੱਤੀ ਪਹਿਲੀ ਵਾਰੀ, ਕਿਉਂਕਿ ਪਹਿਲੀ ਗੱਲ ਤਾਂ ਇਹ ਹੈ ਕਿ ਤੇਤੀ ਵਾਰੀ ਮੂਲ ਮੰਤਰ ਸੰਪੂਰਨ ਗੁਰ ਪ੍ਰਸਾਦ ਤੱਕ ਆਇਆ। ਪਰ ਬੜੀ ਸੋਹਣੀ ਸਤਿਗੁਰੂ ਜੀ ਪਹਿਲੇ ਅੰਗ ਦੇ ਉੱਪਰ ਬਖਸ਼ਿਸ਼ ਕੀਤੀ ਆ। ਗੁਰ ਪ੍ਰਸਾਦ ਤੋਂ ਬਾਅਦ ਦੋ ਡੰਡੀਆਂ ਹਨ, ਫਿਰ ਜਪ ਲਿਖਿਆ, ਫਿਰ ਦੋ ਡੰਡੀਆਂ ਹਨ। ਭਾਵ ਕਿ ਮੂਲ ਮੰਤਰ ਦਾ ਇਸ ਬਾਣੀ ਨਾਲ, ਇਹ ਮੂਲ ਮੰਤਰ ਇੱਥੋਂ ਬਾਣੀ ਸ਼ੁਰੂ ਹੁੰਦੀ ਹੈ ਜਪ। ਜਿਹਦਾ ਹੁਣ ਗੁਰੂ ਸਾਹਿਬ ਮਹਾਰਾਜ ਨੇ ਇੱਥੇ ਕਿਰਪਾ ਕੀਤੀ ਆ, ਰਾਗ ਗੌੜੀ ਗੌਰੇਰੀ ਦੋ ਡੰਡੀਆਂ ਲਾ ਦਿੱਤੀਆਂ, ਆਪਣੇ ਆਪ ਹੀ ਵਿਸ਼ਰਾਮ ਬਣ ਗਿਆ। ਮਹਿਲਾ ਤੀਜਾ। ਜੇ ਆਪਾਂ ਇਕੱਠੇ ਹੀ ਪੜ੍ਹਦੇ ਹਾਂ, ਜਿੱਦਾਂ ਉਦਾਹਰਨ ਦੇ ਤੌਰ ਤੇ ਸੋਰਠ ਮਹਿਲਾ ਤੀਜਾ, ਜੈਸਰੀ ਮਹੱਲਾ ਪੰਜਵਾਂ। ਜੈਸਰੀ ਮਹੱਲਾ ਨਹੀਂ ਹੈ, ਜੈਤਸਰੀ ਰਾਗ ਹੈ, ਜੈਤਸਰੀ ਮਹੱਲਾ ਪੰਜਵਾਂ। ਜਦੋਂ ਆਪਾਂ ਵਿਸ਼ਰਾਮ ਦੇ ਕੇ ਪੜ੍ਹਦੇ ਹਾਂ ਤੇ ਸਤਿਗੁਰੂ ਮਹਾਰਾਜ ਸਾਡੇ ਤੇ ਕਿਰਪਾ ਕਰਦੇ ਆ, ਬਖਸ਼ਿਸ਼ ਕਰਦੇ ਆ। ਬੱਚਿਆਂ ਰਾਗ ਗੌੜੀ ਗੌਰੇਰੀ ਮਹੱਲਾ ਤੀਜਾ ਚੌਪਦੇ, ਇਸ ਸ਼ਬਦ ਦੇ ਚਾਰ ਪਦੇ ਹਨ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਮੰਗਲਾਚਰਨ ਸੰਖੇਪ ਰੂਪ ਦੇ ਵਿੱਚ ਇੱਥੇ ਬਖਸ਼ਿਸ਼ ਕੀਤਾ। ਆਓ ਸ਼ਬਦ ਦੀ ਵਿਚਾਰ ਦੇ ਨਾਲ ਜੁੜੀਏ। ਸਤਿਗੁਰੂ ਰਹਾਉ ਦੀ ਪੰਕਤੀ ਵਿੱਚ ਬਖਸ਼ਿਸ਼ ਕਰ ਰਹੇ ਆ। ਸਤਿਗੁਰ ਕੈ ਭੈ ਭਰਮ ਭਉ ਜਾਏ। ਹੁਣ ਜਦੋਂ ਅਸੀਂ ਭੈ ਪੜ੍ਹਦੇ ਹਾਂ, ਭੱਬੇ ਨੂੰ ਦੋ ਲਾਵਾਂ ਹੁੰਦੀਆਂ। ਹੁਣ ਭੱਬਾ ਈੜੀ ਨੂੰ ਸਿਹਾਰੀ ਹੈ, ਪਰ ਇਹਦੀ ਸਪਸ਼ਟਤਾ ਅੱਗੇ ਜਾ ਕੇ ਪੰਕਤੀ ਵਿੱਚ ਆਉਂਦੀ ਹੈ, ਭੈ ਰਾਚੇ ਸੱਚ ਰੰਗ ਸਮਾਏ। ਜਿਹੜਾ ਸਤਿਗੁਰੂ ਦੇ ਭੈ ਦੇ ਵਿੱਚ, ਸਤਿਗੁਰੂ ਦੇ ਅਦਬ ਦੇ ਵਿੱਚ, ਸਤਿਗੁਰੂ ਦੇ ਡਰ ਦੇ ਵਿੱਚ ਰਹਿੰਦਾ ਹੈ, ਭਰਮ ਭਉ ਜਾਏ, ਸਤਿਗੁਰ ਕੈ ਭੈ ਭਰਮ ਭਉ ਜਾਏ। ਉਹਦੇ ਭਰਮ, ਉਹਦੇ ਡਰ ਸਾਰੇ ਖਤਮ ਹੋ ਜਾਂਦੇ ਆ। ਭਰਮ ਕੀ ਹੈ? ਜਿਹੜਾ ਅਸੀਂ ਮੰਨੀ ਬੈਠੇ ਹਾਂ, ਜੋ ਹੈ ਹੀ ਕੁਛ ਨਹੀਂ ਹੈ, ਜੋ ਹੋਇਆ ਹੀ ਨਹੀਂ ਹੈ, ਉਸ ਨੂੰ ਮੰਨ ਕੇ ਬੈਠੇ ਹਾਂ, ਉਹ ਭਰਮ ਹੈ। ਮਾਧਵੇ ਕਿਆ ਕਹੀਏ ਭਰਮ ਐਸਾ, ਜੈਸਾ ਮਾਨੀਏ ਹੋਏ ਨਾ ਤੈਸਾ। ਹਾਂ, ਸਤਿਗੁਰੂ ਦੇ ਭੈ ਦੇ ਵਿੱਚ ਰਵਾਂਗੇ, ਸਾਰੇ ਭਰਮ ਖਤਮ ਹੋ ਜਾਣਗੇ, ਸਾਰੇ ਡਰ ਖਤਮ ਹੋ ਜਾਣਗੇ। ਸਤਿਗੁਰ ਕੈ ਭੈ ਭਰਮ ਭਉ ਜਾਏ, ਭੈ ਰਾਚੈ। ਜਦੋਂ ਭੈ ਦੇ ਵਿੱਚ ਰਚ ਗਏ, ਭਾਵ ਉਹਦੇ ਹੁਕਮ ਦੇ ਵਿੱਚ ਰਹਿਣਾ ਸਿੱਖ ਲਿਆ, ਉਹਦੇ ਅਦਬ ਦੇ ਵਿੱਚ ਰਹਿਣਾ ਸਿੱਖ ਲਿਆ, ਸੱਚ ਰੰਗ ਸਮਾਏ, ਉਹ ਪਰਮੇਸ਼ਰ ਦੇ ਪਿਆਰ ਦੇ ਵਿੱਚ ਲੀਨ ਹੋ ਜਾਂਦਾ ਹੈ, ਸਮਾ ਜਾਂਦਾ ਹੈ। ਸਤਿਗੁਰ ਕੈ ਭੈ ਭਰਮ ਭਉ ਜਾਏ, ਭੈ ਰਾਚੈ ਸੱਚ ਰੰਗ ਸਮਾਏ ਰਹਾਉ। ਗੁਰ ਮਿਲਿਆ। ਆਮ ਕਰਕੇ ਜਦੋਂ ਸ਼ਬਦ ਆਉਂਦੇ ਨਾ ਸਿਹਾਰੀਆਂ ਬਿਹਾਰੀਆਂ, ਆਪਾਂ ਮਿਲਿਆ ਨੂੰ ਮਿਲੀਏ ਪੜ੍ਹ ਗਏ, ਉਹਦਾ ਅਰਥ ਹੀ ਬਦਲ ਜਾਏਗਾ। ਸਭ ਕਹਿੰਦੇ ਗੁਰ ਮਿਲਿਆ, ਗੁਰੂ ਨੂੰ ਮਿਲ ਕੇ ਕੀ ਪ੍ਰਾਪਤੀ ਹੁੰਦੀ? ਹਰ ਮੇਲਾ ਹੋਈ, ਪ੍ਰਮਾਤਮਾ ਦੇ ਨਾਲ ਮਿਲਾਪ ਹੁੰਦਾ ਹੈ। ਗੁਰ ਮਿਲਿਆ ਹਰ ਮੇਲਾ ਹੋਈ, ਉਸ ਦੇ ਨਾਲ ਮਿਲਾਪ ਹੁੰਦਾ। ਤੇ ਜਦੋਂ ਅਸੀਂ ਬਾਣੀ ਨਾਲ ਜੁੜਦੇ ਹਾਂ, ਬਾਣੀ ਗੁਰੂ ਹੈ। ਗੁਰ ਮਿਲਿਆ ਹਰ ਮੇਲਾ ਹੋਈ, ਆਪੇ ਮੇਲ ਮਿਲਾਵੈ ਸੋਈ। ਉਹ ਪਰਮੇਸ਼ਰ ਆਪ ਹੀ ਕਿਰਪਾ ਕਰਕੇ ਗੁਰੂ ਦੇ ਰਾਹੀਂ ਆਪਣੇ ਨਾਲ ਜੀਵ ਨੂੰ ਮਿਲਾਉਂਦਾ ਹੈ। ਉਹਦੀ ਕਿਰਪਾ ਹੁੰਦੀ ਹੈ ਤਾਂ ਹੀ ਆਪਾਂ ਗੁਰੂ ਨਾਲ ਮਿਲਾਪ ਹੋਇਆ ਨਾ, ਗੁਰੂ ਨਾਲ ਮਿਲੇ ਆ। ਗੁਰ ਮਿਲਿਆ ਹਰ ਮੇਲਾ ਹੋਈ, ਆਪੇ ਮੇਲ ਮਿਲਾਵੈ ਸੋਈ। ਮੇਰਾ ਪ੍ਰਭ ਸਭ ਬਿਧ ਆਪੈ ਜਾਣੈ। ਬਿਧ ਦਾ ਇੱਥੇ ਅਰਥ ਹੈ ਤਰੀਕਾ, ਢੰਗ ਜਿਹੜਾ ਹੈ ਉਹ ਸਾਰਾ ਜਾਣਦਾ ਕਿ ਕਿੱਦਾਂ ਆਪਣੇ ਨਾਲ ਮਿਲਾਉਣਾ ਮਨੁੱਖ ਨੂੰ, ਕਿੱਦਾਂ ਜੋੜਨਾ। ਜਦੋਂ ਅਸੀਂ ਉਹਦੇ ਹੁਕਮ ਦੇ ਵਿੱਚ ਚੱਲਦੇ ਹਾਂ, ਉਹਦੇ ਹੁਕਮ ਦੀ ਪਾਲਣਾ ਕਰਦੇ, ਸਤਿਗੁਰੂ ਪਾਤਸ਼ਾਹ ਮਹਾਰਾਜ ਸਾਡੇ ਤੇ ਬੜੀਆਂ ਰਹਿਮਤਾਂ ਕੀਤੀਆਂ, ਸਾਡੇ ਤੇ ਬੜੀਆਂ ਬਖਸ਼ਿਸ਼ਾਂ ਕੀਤੀਆਂ। ਅੱਜ ਦਾ ਜਿਹੜਾ ਦਿਨ ਹੈ ਸਾਧ ਸੰਗਤ ਜੀ, ਛੇ ਪੋਹ ਦਾ ਗੁਰੂ ਕਲਗੀਧਰ ਪਾਤਸ਼ਾਹ ਜੀ ਨੇ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡਿਆ, ਅਨੰਦਪੁਰ ਸਾਹਿਬ ਨੂੰ ਛੱਡ ਦਿੱਤਾ ਸੀ।
ਦੇਖੋ, ਕਿਸੇ ਨੂੰ ਕਹਿ ਦਿਓ ਵੀ ਤੂੰ ਇੰਨੀ ਮਿਹਨਤ ਨਾਲ ਘਰ ਬਣਾਇਆ, ਤੇ ਕਿਸੇ ਨੂੰ ਕਹਿ ਛੱਡ ਦੇਗਾ? ਕਮਰਾ ਇੱਕ ਬਣਾਇਆ ਤਾਂ ਵੀ ਨਹੀਂ ਛੱਡੇਗਾ। ਇਹ ਤਾਂ ਜਿਗਰਾ ਮੇਰੇ ਪਾਤਸ਼ਾਹ ਕਲਗੀਧਰ ਪਾਤਸ਼ਾਹ ਦੀ ਆ ਹੈ। ਹਾਂ, ਇੱਕ ਪੱਖ ਅਸੀਂ ਸਤਿਗੁਰੂ ਜੀ ਦਾ ਸਾਹਮਣੇ ਰੱਖਦੇ ਹਾਂ, ਫਿਰ ਕਹਿ ਦਿੰਦੇ ਲਓ ਜੀ ਗੁਰੂ ਨਾਨਕ ਸਾਹਿਬ ਤੇ ਗੁਰੂ ਗੋਬਿੰਦ ਸਿੰਘ ਦੇ ਵਿੱਚ ਬੜਾ ਫਰਕ ਸੀ। ਕੋਈ ਫਰਕ ਨਹੀਂ। ਜੋ ਗੁਰੂ ਨਾਨਕ ਦੀ ਵਿਚਾਰਧਾਰਾ, ਉਹੀ ਕਲਗੀਧਰ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੀ ਵਿਚਾਰਧਾਰਾ ਹੈ। ਹਾਂ, ਪਰ ਪੱਖ ਜਿਹੜਾ ਸਤਿਗੁਰੂ ਜੀ ਦਾ ਅਸੀਂ ਯੁੱਧਾਂ ਵਾਲਾ ਅੱਗੇ ਰੱਖਦੇ ਹਾਂ, ਲੜਾਈ ਵਾਲਾ ਰੱਖਦੇ ਹਾਂ। ਅਨੰਦਪੁਰ ਸਾਹਿਬ ਦੀ ਜਿਹੜੀ ਧਰਤੀ ਹੈ, ਇੱਕ ਵਿੱਦਿਆ ਦਾ ਕੇਂਦਰ ਰਿਹਾ ਹੈ। ਬਹੁਤ ਕੁਝ ਸਿਖਾਇਆ ਸਤਿਗੁਰੂ ਨੇ ਅਨੰਦਪੁਰ ਸਾਹਿਬ ਦੀ ਧਰਤੀ ਤੇ। ਇੱਕ ਦਿਨ ਇੱਕ ਗੁਰੂ ਕਾ ਪਿਆਰਾ ਆਇਆ ਤੇ ਸੋਭਾ ਸੁਣੀ ਸੀ ਕਲਗੀਧਰ ਪਾਤਸ਼ਾਹ ਦੀ, ਮਨ ਨਹੀਂ ਟਿਕਦਾ ਸੀ। ਸਾਹਿਬ ਜੀ ਦੇ ਕੋਲ ਆ ਗਿਆ, ਉਹਦਾ ਨਾਮ ਸੀ ਸੁਜਾਨ ਰਾਏ। ਤੇ ਸਾਧ ਸੰਗਤ ਜੀ ਜਿਸ ਵੇਲੇ ਆਇਆ, ਗੁਰੂ ਪਾਤਸ਼ਾਹ ਨੂੰ ਨਮਸਕਾਰ ਕਰਦਾ, ਕਹਿੰਦਾ ਮੈਂ ਤੁਹਾਡੇ ਕੋਲ ਰਹਿ ਕੇ ਸੇਵਾ ਕਰਨੀ ਹੈ, ਮਨ ਨਹੀਂ ਟਿਕਦਾ। ਬਾਦਸ਼ਾਹ ਪੁੱਛਦੇ ਕਿਰਤ ਕੀ ਕਰਦਾ, ਕੰਮ ਕੀ ਕਰਦਾ? ਕਹਿਣ ਲੱਗਾ ਜੀ ਮੈਂ ਵੈਦ ਹਾਂ। ਸਤਿਗੁਰੂ ਕਹਿੰਦੇ ਇੱਥੇ ਤੇਰਾ ਕੰਮ ਕੋਈ ਨਹੀਂ ਹੈ, ਇੱਥੋਂ ਚਲੇ ਜਾ। ਕਹਿੰਦਾ ਮੈਂ ਤਾਂ ਨਹੀਂ ਜਾਣਾ, ਮੈਂ ਤਾਂ ਸੇਵਾ ਕਰਨੀ ਹੈ। ਕਹਿੰਦੇ ਤੇਰਾ ਮਨ ਟਿਕ ਜਾਏਗਾ, ਤੂੰ ਜੋ ਲੈਣ ਆਇਆ ਨਾ ਤੈਨੂੰ ਮਿਲ ਜਾਏਗਾ। ਕਹਿਣ ਲੱਗਾ ਕੀ ਕਰਾਂ? ਕਹਿਣ ਲੱਗੇ ਇੱਥੋਂ ਦੌੜ ਜਾ, ਦੌੜਦਾ ਰਹੀਂ ਦੌੜਦਾ, ਜਿੱਥੇ ਤੂੰ ਥੱਕ ਜਾਏ ਨਾ ਉੱਥੇ ਰੁਕ ਜਾਏ। ਗੁਰੂ ਦਾ ਹੁਕਮ ਮੰਨ ਲਿਆ, ਦੌੜਿਆ ਜਾ ਰਿਹਾ ਦੌੜਿਆ ਜਾ ਰਿਹਾ। ਜਦੋਂ ਥੱਕ ਗਿਆ ਤੇ ਇੰਨਾ ਕਹਿੰਦੇ ਥੱਕ ਗਿਆ ਸੀ, ਉਹ ਡਿੱਗ ਪਿਆ ਸੀ ਤੇ ਪਿੰਡ ਵਾਲੇ ਲੋਕਾਂ ਨੇ ਚੁੱਕ ਲਿਆ ਉਹਨੂੰ, ਉਹਦੀ ਸੇਵਾ ਸੁਵਾ ਕੀਤੀ। ਤੇ ਉਹਨੇ ਫਿਰ ਦੱਸਿਆ ਵੀ ਇੱਦਾਂ ਗੱਲ ਹੈ ਤੇ ਮੈਂ ਗੁਰੂ ਸਾਹਿਬ ਦਾ ਹੁਕਮ ਹੋਇਆ ਵੀ ਤੂੰ ਜਾ, ਆਪਣਾ ਜੋ ਤੈਨੂੰ ਪ੍ਰਮਾਤਮਾ ਨੇ ਬਖਸ਼ਿਸ਼ ਕੀਤੀ ਆ, ਵਿੱਦਿਆ ਦਿੱਤੀ ਹੈ, ਤੇ ਉਹਦੇ ਨਾਲ ਲੋਕਾਂ ਦੀ ਸੇਵਾ ਕਰ, ਪਰ ਅਨੰਦਪੁਰ ਸਾਹਿਬ ਨਾ ਆਈਂ ਜਿੰਨੇ ਤੱਕ ਅਸੀਂ ਬੁਲਾਈਏ ਨਾ। ਸਾਧ ਸੰਗਤ ਜੀ ਉਹਨੇ ਹੁਕਮ ਮੰਨਿਆ ਗੁਰੂ ਸਾਹਿਬ ਜੀ ਦਾ। ਹੌਲੀ ਹੌਲੀ ਕਰਕੇ ਇੱਕ ਉਹਨੇ ਇੱਕ ਉਹਦਾ ਦਵਾਖਾਨਾ ਬਣ ਗਿਆ, ਲੋਕਾਂ ਦੇ ਵਿੱਚ ਚੰਗਾ ਉਹਦਾ ਪ੍ਰਭਾਵ ਪੈ ਗਿਆ, ਗੁਰਸਿੱਖੀ ਵਾਲਾ ਜੀਵਨ ਕਮਾਉਣ ਲੱਗ ਗਿਆ। ਕਿਉਂਕਿ ਸਾਡੇ ਗੱਲਾਂ ਨਾਲੋਂ, ਸਾਡੇ ਕੰਮਾਂ ਨਾਲੋਂ ਸਾਡੇ ਜੀਵਨ ਦਾ ਅਸਰ ਜ਼ਿਆਦਾ ਪੈਂਦਾ। ਜੇ ਹੁਣ ਅਸੀਂ ਕਹਿ ਕੁਛ ਰਹੇ ਹਾਂ, ਅਸੀਂ ਕਰ ਕੁਛ ਰਹੇ ਹਾਂ, ਤੇ ਉਹਦਾ ਅਸਰ ਬਿਲਕੁਲ ਨਹੀਂ ਪਏ।
ਤੇ ਸਤਿਗੁਰੂ ਮਹਾਰਾਜ ਨੇ ਜਿਹੜਾ ਜੀਵਨ ਦਿੱਤਾ ਨਾ, ਸਿੱਖ ਦਾ ਜੀਵਨ ਜਿਹੜਾ ਹੈ, ਹੋ ਸਕਦਾ ਬਹੁਤ ਦੁਨੀਆ ਦੇ ਵਿੱਚ ਵਿਦਵਾਨ ਬੈਠੇ ਆ, ਰੱਬ ਨੇ ਬਹੁਤ ਦਿਮਾਗ ਦਿੱਤੇ ਲੋਕਾਂ ਨੂੰ, ਪਰ ਕਹਿੰਦੇ ਜੀਵਨ ਦਾ ਅਸਰ ਪੈਂਦਾ। ਜੀਵਨ ਜੇ ਆਪਾਂ ਜੀਵਨ ਦੇ ਵਿੱਚ ਉਹ ਚੀਜ਼ ਹੈ ਹੀ ਨਹੀਂ ਸਾਡੇ, ਤੇ ਉਹਨੇ ਜੀਵਨ ਕਮਾਉਣਾ ਸ਼ੁਰੂ ਕਰ ਲਿਆ, ਸਿੱਖੀ ਜੀਵਨ ਕਮਾਇਆ। ਤੇ ਬੜੇ ਦਿਨ ਹੋ ਗਏ, ਮਹੀਨੇ ਬਤੀਤ ਹੋ ਗਏ, ਤੇ ਜਦੋਂ ਗੁਰੂ ਕਿਰਪਾ ਕਰਦਾ ਹੈ ਨਾ, ਜਦੋਂ ਬਖਸ਼ਿਸ਼ ਕਰਦਾ ਹੈ, ਅੱਜ ਕਲਗੀਧਰ ਪਾਤਸ਼ਾਹ ਮਹਾਰਾਜ ਗੁਰੂ ਗੋਬਿੰਦ ਸਿੰਘ ਜੀ ਪਾਤਸ਼ਾਹ ਨੇ ਸੁਨੇਹਾ ਭੇਜਿਆ ਵੀ ਵੈਦ ਸੁਜਾਨ ਰਾਏ ਨੂੰ ਕਹਿ ਦਿਓ ਵੀ ਅਸੀਂ ਉਹਨੂੰ ਮਿਲਣ ਵਾਸਤੇ ਆ ਰਹੇ ਹਾਂ। ਸਾਧ ਸੰਗਤ ਜੀ ਇੰਨਾ ਖੁਸ਼ ਹੋਇਆ, ਇੰਨਾ ਖੁਸ਼ ਹੋਇਆ ਕਿ ਅੱਜ ਗੁਰੂ ਸਾਹਿਬ ਨੇ ਉਹਨੇ ਸਾਰੇ ਪਿੰਡ ਨੂੰ ਇਕੱਠਾ ਕੀਤਾ। ਹੁਣ ਤਾਂ ਪਰਵਾਹ ਹੀ ਨਹੀਂ ਹੁੰਦੀ ਨਾ ਲੋਕਾਂ ਨੂੰ। ਗੁਰੂ ਸਾਹਿਬ ਜੀ ਆ ਗਏ, ਗੁਰੂ ਗ੍ਰੰਥ ਸਾਹਿਬ ਜਦੋਂ ਤਾਂ ਇੱਕ ਦੋ ਬੰਦੇ ਆ ਗਏ, ਜਦੋਂ ਸਮਾਪਤੀ ਹੋ ਜਾਂਦੀ, ਭਾਈ ਸਾਹਿਬ ਤੁਸੀਂ ਲੈ ਜਾਓ ਗੱਡੀ ਦੇ ਵਿੱਚ ਗੁਰੂ ਸਾਹਿਬ ਜੀ, ਅਸੀਂ ਤਾਂ ਰਿਸ਼ਤੇਦਾਰਾਂ ਨੂੰ ਦੇਖਣਾ। ਤੇ ਇੰਨੀ ਕੁ ਭਾਵਨਾ ਹੁੰਦੀ ਹੈ। ਤੇ ਉਹ ਸਿੱਖਾਂ ਦੇ ਅੰਦਰ ਭਾਵਨਾ ਸੀ ਸਾਧ ਸੰਗਤ ਜੀ, ਜਿਨ੍ਹਾਂ ਨੇ ਕੁਰਬਾਨੀਆਂ ਕੀਤੀਆਂ, ਜਿਨ੍ਹਾਂ ਨੇ ਅੱਜ ਤਾਂ ਅਸੀਂ ਦੇਖਦੇ ਹਾਂ ਕਿ ਪਹਿਲਾਂ ਮੇਰਾ ਕੰਮ ਹੋਵੇ, ਬਾਅਦ ਦੇਖੀ ਜਾਵੇ, ਜਦੋਂ ਟਾਈਮ ਬਚੇਗਾ ਗੁਰਦੁਆਰੇ ਚੱਲਾਂਗੇ। ਤੇ ਸਤਿਗੁਰੂ ਮਹਾਰਾਜ ਬਖਸ਼ਿਸ਼ ਕਰਦੇ ਸਾਧ ਸੰਗਤ ਜੀ, ਇੰਨੀ ਖੁਸ਼ੀ ਹੋਈ ਉਸ ਨੂੰ ਵੀ ਕਲਗੀਧਰ ਪਾਤਸ਼ਾਹ ਆ ਰਹੇ ਆ। ਜੇ ਅੱਜ ਦੇ ਸਿੱਖ ਨੂੰ ਕਹਿਣਾ ਗੁਰੂ ਸਾਹਿਬ ਮੈਂ ਤੇਰੇ ਘਰ ਆ ਰਿਹਾ, ਕਹਿੰਦਾ ਜੀ ਅੱਜ ਤਾਂ ਮੈਂ ਕੰਮ ਤੇ ਜਾਣਾ, ਕੱਲ੍ਹ ਆਇਓ, ਕੱਲ੍ਹ ਛੁੱਟੀ ਆ, ਫਿਰ ਚੱਲ, ਫਿਰ ਤੁਸੀਂ ਆਇਓ। ਤੇ ਉਹਦੇ ਅੰਦਰ ਇੰਨਾ ਪਿਆਰ ਜਾਗਿਆ, ਇੰਨਾ ਭਾਵ ਜਾਗਿਆ, ਸਾਰਾ ਪਿੰਡ ਇਕੱਠਾ ਕੀਤਾ, ਗੁਰੂ ਸਾਹਿਬ ਦਾ ਸਵਾਗਤ ਕਰਨਾ, ਜੀ ਆਇਆਂ ਨੂੰ ਆਖਣਾ। ਸਾਰੀਆਂ ਤਿਆਰੀਆਂ ਹੋ ਗਈਆਂ, ਬਹਿ ਗਈਆਂ ਸੰਗਤਾਂ ਕੀਰਤਨ ਕਰ ਰਹੀਆਂ ਵੀ ਕਲਗੀਧਰ ਪਾਤਸ਼ਾਹ ਜੀ ਆਉਣਗੇ। ਪਰ ਕਹਿੰਦੇ ਆਉਣ ਤੋਂ ਪਹਿਲਾਂ ਥੋੜ੍ਹਾ ਸਮਾਂ ਪਹਿਲਾਂ ਇੱਕ ਬਜ਼ੁਰਗ ਮਾਤਾ ਹੁੰਦੀ ਹੈ ਤੇ ਉਹ ਦੱਸਦੀ ਹੈ ਕਿ ਮੇਰੇ ਨੂੰਹ ਨੂੰ ਬੜੀ ਤਕਲੀਫ ਹੈ, ਉਹਨੂੰ ਕੋਈ ਬਿਮਾਰੀ ਹੈ ਤੇ ਆਪ ਜੀ ਨਹੀਂ ਜਾਓਗੇ ਤਾਂ ਉਹ ਇੱਦਾਂ ਹੋ ਜਾਏਗਾ ਸ਼ਾਇਦ ਉਹ ਮਰ ਨਾ ਜਾਏ, ਬਹੁਤ ਉਹਨੂੰ ਜ਼ਿਆਦਾ ਤਕਲੀਫ। ਹੁਣ ਦੇਖੋ ਇੱਕ ਪਾਸੇ ਗੁਰੂ ਹੈ, ਇੱਕ ਪਾਸੇ ਉਹਦਾ ਸੇਵਾ ਹੈ, ਸੇਵਾ ਹੀ ਕਰਦਾ ਸੀ। ਅੱਜ ਕੱਲ੍ਹ ਦੇ ਡਾਕਟਰ ਦਾ ਤੁਸੀਂ ਰੱਬ ਹੀ ਰੱਖਿਆ ਨਾ। ਤੇ ਉਹ ਸੇਵਾ ਕਹਿੰਦਾ ਗਾ ਪਹਿਲਾਂ ਠੀਕ ਆ ਵੀ ਮੈਂ ਚੱਲਦਾ। ਹੁਣ ਇਹ ਤਾਂ ਹੈ ਨਹੀਂ ਸੀ ਵੀ ਆਏ ਦਵਾਈ ਲਿਖ ਦਿੱਤੀ ਲਿਆਓ ਮੈਡੀਕਲ ਤੋਂ ਜਾ ਕੇ, ਦਵਾਈਆਂ ਤਿਆਰ ਕਰਨੀਆਂ ਪੈਂਦੀਆਂ ਸੀ। ਉਹਨੇ ਦਵਾਈਆਂ ਤਿਆਰ ਕਰਦਿਆਂ ਕਰਦਿਆਂ ਦੁਪਹਿਰ ਵੀ ਨਿਕਲ ਗਈ, ਦਵਾਈ ਦੇ ਕੇ ਆਉਣੀ ਸੀ। ਤੇ ਮਨ ਵਿੱਚ ਸੋਚਦਾ ਹੀ ਹੁੰਦਾ ਵਾਪਸ ਵੀ ਗੁਰੂ ਸਾਹਿਬ ਨੂੰ ਥੋੜ੍ਹਾ ਟਾਈਮ ਇੰਨਾ ਕਿ ਗੁਰੂ ਸਾਹਿਬ ਮਹਾਰਾਜ ਮੇਰੇ ਕੋਲ ਬੈਠੇ ਹੋਣਗੇ, ਚਲੇ ਗਏ ਹੋਣਗੇ। ਪਰ ਭਾਵਨਾ ਜਦੋਂ ਆਉਂਦੀ ਨਾ, ਚਰਨ ਸ਼ਰਨ ਗੁਰ ਏਕ ਪੈਂਡਾ ਜਾਏ ਚੱਲ ਸਤਿਗੁਰ ਕੋਟ ਪੈਂਡਾ ਆਗੇ ਹੋਏ ਲੈ ਤਾਂ। ਤੇ ਜਦੋਂ ਆ ਕੇ ਦੇਖਦਾ ਕਿ ਸਤਿਗੁਰੂ ਜੀ ਉਹਦੇ ਦਵਾਖਾਨੇ ਵਿੱਚ ਚੌਂਕੜਾ ਮਾਰ ਕੇ ਬੈਠੇ।
ਤੇ ਗੱਲ ਤਾਂ ਭਾਵਨਾ ਦੀ ਆ, ਜਿਹਨੂੰ ਭੈ ਦੇ ਦਿੰਦਾ, ਜਿਹਨੂੰ ਪ੍ਰੇਮ ਦੇ ਦਿੰਦਾ, ਪਰਮਾਤਮਾ ਬਖਸ਼ਿਸ਼ ਕਰ ਦਿੰਦਾ। ਉਹ ਅੱਜ ਉਹ ਗੱਲ ਕਰ ਰਿਹਾ ਕਿ ਸ਼੍ਰੀ ਅਨੰਦਪੁਰ ਸਾਹਿਬ ਦੀ ਧਰਤੀ ਜਿਹੜੀ ਹੈ, ਸਾਨੂੰ ਬਹੁਤ ਕੁਝ ਉੱਥੇ ਮਿਲਦਾ, ਜਾਣਾ ਚਾਹੀਦਾ। ਉਹ ਤੇ ਸਾਨੂੰ ਜਾ ਕੇ ਅਹਿਸਾਸ ਹੋਏਗਾ ਕਿ ਜਿਹੜੇ ਲੋਕ ਸੋਚਦੇ ਨੇ ਕਿ ਮੇਰੇ ਮਾਤਾ ਪਿਤਾ ਨਹੀਂ ਹਨ, ਉਹਨੂੰ ਅਹਿਸਾਸ ਹੋਏਗਾ ਕਿ ਇਹ ਮੇਰਾ ਮਾਂ ਬਾਪ ਦਾ ਘਰ ਹੈ, ਮੇਰੇ ਪਿਤਾ ਗੁਰੂ ਗੋਬਿੰਦ ਸਿੰਘ, ਮਾਤਾ ਸਾਹਿਬ ਕੌਰ ਦਾ ਘਰ ਹੈ। ਇੱਥੇ ਆ ਕੇ ਤੈਨੂੰ ਮਾਤਾ ਪਿਤਾ ਮਿਲਣਗੇ ਅਨੰਦਪੁਰ ਸਾਹਿਬ ਦੀ ਧਰਤੀ ਤੇ। ਇੱਥੇ ਤੈਨੂੰ ਆਪਣੇ ਘਰ ਦਾ ਅਹਿਸਾਸ ਹੋਏਗਾ ਕਿ ਮੈਂ ਅਨੰਦਪੁਰ ਸਾਹਿਬ ਦਾ ਵਾਸੀ ਹਾਂ। ਤੇ ਤਾਂ ਹੀ ਹੋਏਗਾ ਨਾ ਜੇ ਅਸੀਂ ਉਹਦੇ ਅਨੰਦਪੁਰ ਸਾਹਿਬ ਦੇ ਵਾਸੀ ਬਣਨ ਬਣਨ ਯੋਗ ਬਣ ਜਾਈਏ। ਤੇ ਗੁਰੂ ਮਹਾਰਾਜ ਕਹਿੰਦੇ ਜਿਸ ਵੇਲੇ ਅੰਦਰ ਪ੍ਰੇਮ ਆ ਗਿਆ ਨਾ, ਡਰ ਆ ਗਿਆ, ਜਿੱਦਣ ਉਹਦੀ ਰਹਿਮਤ ਹੁੰਦੀ ਆ, ਉਹਦੀ ਬਖਸ਼ਿਸ਼ ਹੁੰਦੀ ਆ, ਕਿਉਂਕਿ ਉਹ ਤਾਂ ਸਾਰੇ ਤਰੀਕੇ ਜਾਣਦਾ ਕਿੱਦਾਂ ਉਹਨੂੰ ਆਪਣੇ ਨਾਲ ਮਿਲਾਉਣਾ ਹੈ, ਸਾਰੇ ਤਰੀਕੇ ਜਾਣਦਾ। ਹਾਂ, ਗੁਰੂ ਸਾਹਿਬ ਨੂੰ ਸਭ ਕੁਝ ਪਤਾ ਹੈ ਕਿ ਆਉਣ ਵਾਲਾ ਸਮਾਂ ਕੀ ਹੈ, ਕਿੱਦਾਂ ਹੋਣਾ ਹੈ। ਪਰ ਦੁਨੀਆ ਦੇ ਵਿੱਚ ਇੱਕ ਗੱਲ ਕਰਕੇ ਦਿਖਾ ਦਿੱਤੀ। ਅਦੁੱਤੀ ਜੰਗ ਸੀ ਸਾਧ ਸੰਗਤ ਜੀ, ਏਸ਼ੀਆ ਦੀ ਸਭ ਤੋਂ ਵੱਡੀ ਜੰਗ ਹੋਈ ਹੈ। ਦਸ ਲੱਖ ਦੀ ਫੌਜ, ਚਾਲੀ ਸਿੰਘ। ਉਹ ਸਮਾਂ ਇਹ ਨਹੀਂ ਕਿ ਮੁਗਲ ਫੌਜ ਸੀਗੀਆਂ, ਉਹਦੇ ਵਿੱਚ ਛੋਟੀਆਂ ਛੋਟੀਆਂ ਰਿਆਸਤਾਂ, ਹਿੰਦੂ ਪਹਾੜੀ ਰਾਜੇ, ਲਾਹੌਰ ਤੋਂ ਫੌਜ ਆਈ। ਵਜ਼ੀਰ ਖਾਨ ਨੇ ਤਾਂ ਇੱਥੋਂ ਤੱਕ ਐਲਾਨ ਕਰਕੇ ਜਹਾਦ ਛੇੜ ਦਿੱਤਾ, ਧਰਮ ਦੀ ਲੜਾਈ ਬਣ ਗਿਆ। ਦਿੱਲੀ ਦੀ ਫੌਜ, ਇੰਨੀ ਤਿਆਰੀ ਸੀ ਉਹਨਾਂ ਦੀ ਸਿਰਫ ਕਲਗੀਧਰ ਪਾਤਸ਼ਾਹ ਨੂੰ ਫੜਨ ਵਾਸਤੇ, ਪਰ ਕਲਗੀਧਰ ਪਾਤਸ਼ਾਹ ਨੂੰ ਫੇਰ ਵੀ ਨਹੀਂ ਫੜ ਸਕੇ। ਸਤਿਗੁਰੂ ਜੀ ਉੱਥੋਂ ਵੀ ਚਲੇ ਗਏ, ਦਸ ਲੱਖ ਫੌਜ ਦੇ ਵਿੱਚ ਚਲੇ ਗਏ, ਘੇਰੇ ਵਿੱਚੋਂ ਚਲੇ ਗਏ। ਪਰ ਇਹ ਨਹੀਂ ਕਿ ਸਤਿਗੁਰੂ ਮਹਾਰਾਜ ਜੀ ਕੋਈ ਛੁਪ ਕੇ ਚਲੇ ਗਏ। ਆ ਬਥੇਰੇ ਲੋਕ ਆ ਦੁਨੀਆ ਦੇ ਵਿੱਚ ਇਤਿਹਾਸ ਪੜ੍ਹਦੇ ਨਾ, ਜਦੋਂ ਰਨ ਛੋੜ ਰਨ ਛੋੜ ਕੇ ਭੱਜ ਗਏ ਸੀ। ਉਹ ਰਨ ਛੋੜਨ ਵਾਲਾ ਨਹੀਂ ਸੀ, ਉਹ ਤਾਂ ਹੁਕਮ ਦਾ ਬੱਧਾ ਸੀ ਪੰਜ ਪਿਆਰਿਆਂ ਦਾ। ਦੁਨੀਆ ਨੂੰ ਦੱਸਿਆ ਵੀ ਇਹ ਜਿਹੜੀ ਮੈਂ ਪਰੰਪਰਾ ਦੇ ਰਿਹਾ ਨਾ ਪੰਜ ਪਿਆਰਿਆਂ ਦੀ, ਤੇ ਇਹ ਤਾਂ ਬਹੁਤ ਵੱਡੀ ਭਾਵਨਾ, ਵੱਖਰੀ ਗੱਲ ਹੈ ਕਿ ਲੋਕ ਸਾਡੀ ਕੌਮ ਨੇ ਬਹੁਤ ਨੀਵਾਂ ਪੱਧਰ ਕਰ ਦਿੱਤਾ ਪੰਜ ਪਿਆਰਿਆਂ ਦਾ। ਤੇ ਉਹ ਗੱਲ ਨੂੰ ਮੰਨ ਕੇ ਗੁਰੂ ਸਾਹਿਬ ਅੱਜ ਵੀ ਜਾਓ ਚਮਕੌਰ ਸਾਹਿਬ ਦੀ ਧਰਤੀ ਤੇ ਗੁਰਦੁਆਰਾ ਤਾੜੀ ਸਾਹਿਬ ਹੈ, ਸਤਿਗੁਰੂ ਤਾੜੀ ਮਾਰ ਕੇ ਗਏ ਸੀ, ਮੈਂ ਜਾ ਰਿਹਾ, ਜੇ ਕਿਸੇ ਦੀ ਹਿੰਮਤ ਹੈ। ਤੇ ਕਹਿਣ ਦਾ ਭਾਵ ਹੈ ਕਿ ਉਹ ਸਾਰਾ ਕੁਝ ਜਾਣਦਾ ਪ੍ਰਮਾਤਮਾ, ਅਕਾਲ ਪੁਰਖ ਦੇ ਹੁਕਮ ਦੇ ਵਿੱਚ ਸਭ ਕੁਝ ਹੋ ਰਿਹਾ, ਔਰ ਕਲਗੀਧਰ ਪਾਤਸ਼ਾਹ ਵੀ ਜਾਣਦੇ ਆ।
ਕਹਿ ਸਭ ਕਹਿੰਦੇ ਮੇਰਾ ਪ੍ਰਭ ਸਭ ਬਿਧ ਆਪੇ ਜਾਣੇ, ਹੁਕਮੇ ਮੇਲੇ ਸ਼ਬਦ ਪਛਾਣੇ। ਉਹ ਹੁਕਮ ਦੇ ਵਿੱਚ ਮੇਲ ਕੇ ਆਪਣੇ ਨਾਲ ਮਿਲਾ ਲੈਂਦਾ, ਕਿੱਦਾਂ? ਸ਼ਬਦ ਦੇ ਨਾਲ ਜੋੜ ਕੇ। ਜਦੋਂ ਅਸੀਂ ਸ਼ਬਦ ਨੂੰ ਪਹਿਚਾਣਦੇ ਹਾਂ ਕਿ ਸ਼ਬਦ ਵਿੱਚ ਕੀ ਲਿਖਿਆ, ਬਾਣੀ ਵੀ ਸਾਨੂੰ ਕੀ ਕਹਿੰਦੀ ਹੈ। ਹੁਕਮੇ ਮੇਲੇ ਸ਼ਬਦ ਪਛਾਣੇ, ਸਤਿਗੁਰ ਕੈ ਭੈ ਭਰਮ ਭਉ ਜਾਏ। ਜਿਹੜਾ ਲੋਕ ਬੰਦੇ ਭਰਮ ਦੇ ਵਿੱਚ ਆ ਨਾ, ਜਿਹੜੇ ਡਰ ਦੇ ਵਿੱਚ ਨਾ, ਸਾਧ ਸੰਗਤ ਜੀ ਸਮਝੋ ਉਹ ਗੁਰੂ ਦੇ ਭੈ ਦੇ ਵਿੱਚ ਨਹੀਂ ਹਨ। ਜਿਹੜੇ ਭਰਮ ਕਰਦੇ ਆ ਵੀ ਅੱਜ ਮੰਗਲਵਾਰ ਹੈ, ਅੱਜ ਵੀਰਵਾਰ ਹੈ, ਅੱਜ ਸ਼ਨੀਵਾਰ ਹੈ, ਜਿਹੜੇ ਦਿਨਾਂ ਦੇ ਵਿੱਚ ਹੀ ਫਸੇ ਹੋਏ ਆ, ਮਤਲਬ ਉਹ ਗੁਰੂ ਦੇ ਭੈ ਵਿੱਚ ਨਹੀਂ ਹਨ। ਜਿਹੜਾ ਗੁਰੂ ਦੇ ਭੈ ਵਿੱਚ ਹੈ, ਪਰਮੇਸ਼ਰ ਦੇ ਭੈ ਦੇ ਵਿੱਚ ਹੈ, ਉਹਨੂੰ ਦੁਨੀਆ ਦਾ ਕੋਈ ਡਰ ਨਹੀਂ ਲੱਗਦਾ। ਆ ਦੇਖੋ ਨਾ, ਸਾਡੇ ਸਾਹਮਣੇ ਇਤਿਹਾਸ ਹੈ, ਸੱਤ ਤੇ ਨੌ ਸਾਲ ਦੇ ਸਾਹਿਬਜ਼ਾਦੇ ਆ, ਬਾਬਾ ਜੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ, ਹੈ ਕੋਈ ਡਰ ਕਿਸੇ ਕਿਸਮ ਦਾ? ਅੰਦਰ ਭੈ ਕੋਈ ਨਹੀਂ, ਕਿਉਂਕਿ ਖੂਨ ਸ਼ਹੀਦਾਂ ਦਾ ਸੀ ਨਾ ਉਹਨਾਂ ਦੇ ਅੰਦਰ, ਖੂਨ ਸ਼ਹੀਦਾਂ ਦਾ ਸੀ ਤੇ ਉਹ ਡਰਨ ਵਾਲੇ ਸੀ। ਤੇ ਉਹਨਾਂ ਨੇ ਉਹਨਾਂ ਸਮੇਂ ਦੀਆਂ ਹਕੂਮਤਾਂ ਨੂੰ ਵੀ ਲਲਕਾਰ ਕਰ ਦਿੱਤੀ ਸੀ ਵੀ ਅਸੀਂ ਝੁਕਣਾ ਕੋਈ ਨਹੀਂ ਤੁਹਾਡੇ ਅੱਗੇ, ਅਸੀਂ ਤਾਂ ਉਹਦੇ ਅੱਗੇ ਝੁਕਦੇ ਹਾਂ ਜਿਹਦੇ ਅੱਗੇ ਸਾਰਾ ਸੰਸਾਰ ਝੁਕ ਰਿਹਾ। ਨਮਸਕਾਰ ਤਿਸ ਹੀ ਕੋ ਹਮਾਰੀ, ਸਕਲ ਪ੍ਰਜਾ ਜਿਨ ਆਪ ਸਵਾਰੀ। ਸਭ ਕਹਿੰਦੇ ਭੈ ਰਾਚੇ ਸੱਚ ਰੰਗ ਸਮਾਏ, ਜਿਹੜਾ ਉਹਦੇ ਭੈ ਵਿੱਚ ਰਚ ਜਾਂਦਾ, ਉਹਦੇ ਡਰ ਦੇ ਵਿੱਚ ਰਹਿੰਦਾ। ਸੱਚ ਰੰਗ ਸਮਾਏ ਰਹਾਉ ਗੁਰ ਮਿਲਿਆ ਹਰ ਮਨ ਵਸੇ ਸੁਭਾਏ। ਗੁਰੂ ਨੂੰ ਮਿਲ ਕੇ ਗੁਰਬਾਣੀ ਨਾਲ ਜੁੜਦੇ ਹਾਂ। ਜਦੋਂ ਅਸੀਂ ਬਾਣੀ ਨੂੰ ਪੜ੍ਹਦੇ ਹਾਂ, ਹਰ ਮਨ ਵਸੇ ਸੁਭਾਏ, ਉਹ ਪ੍ਰੇਮ ਦੇ ਨਾਲ ਹਿਰਦੇ ਘਰ ਦੇ ਵਿੱਚ ਪਰਮੇਸ਼ਰ ਵਸਦਾ ਹੈ। ਮੇਰਾ ਪ੍ਰਭ ਭਾਰਾ ਕੀਮਤ ਨਹੀਂ ਪਾਏ। ਉਹ ਭਾਰਾ ਮਤਲਬ ਇਹ ਨਹੀਂ ਕਿ ਉਹ ਮੋਟਾ ਹੈ, ਭਾਰਾ ਮਤਲਬ ਉਹ ਗੁਣਾਂ ਦੇ ਨਾਲ ਭਰਪੂਰ ਹੈ। ਮੇਰਾ ਪ੍ਰਭ ਭਾਰਾ ਕੀਮਤ ਨਹੀਂ ਪਾਏ, ਕੀਮਤ ਪਾਏ ਨਾ ਕਿਹਾ ਜਾਏ। ਆ ਜਿਹੜਾ ਨੇ ਕਿਹਾ ਨਾ ਕਹਿਣੇ ਵਾਲੇ ਤੇਰੇ ਰਹੇ ਸਮਾਏ, ਉਹ ਕਹਿੰਦੇ ਸੀ ਨਾ ਸਮੁੰਦਰ ਦੇ ਕਿਨਾਰੇ ਚਲੇ ਗਏ, ਵੀ ਸਮੁੰਦਰ ਦੀ ਗਹਿਰਾਈ ਨਾਪਣੀ ਹੈ। ਕੌਣ ਚਲਾ ਗਿਆ? ਨਮਕ ਦੇ ਪੁਤਲੇ ਬਣ ਕੇ ਚਲੇ ਗਏ। ਉਹ ਤਾਂ ਖੁਰ ਗਏ ਨਾ ਵਿੱਚ ਹੀ, ਅੰਤ ਪਾ ਸਕਦੇ, ਕੋਈ ਆਰਾ ਪਾਰ ਨਹੀਂ ਹੈ। ਹਾਂ, ਉਹਦੇ ਨਾਲ ਲੀਨ ਹੋ ਗਏ ਜਿਹੜੇ ਲੱਭਣ ਗਏ ਸੀ ਨਾ। ਕਹਿੰਦੇ ਕੀਮਤ ਪਾਏ ਨਾ ਕਿਹਾ ਜਾਏ, ਕਹਿਣੇ ਵਾਲੇ ਤੇਰੇ ਰਹੇ ਸਮਾਏ। ਮੇਰਾ ਪ੍ਰਭ ਭਾਰਾ ਕੀਮਤ ਨਹੀਂ ਪਾਏ, ਸ਼ਬਦ ਸਲਾਹੈ ਅੰਤ ਨਾ ਪਾਰਾਵਾਰ। ਜਦੋਂ ਅਸੀਂ ਸ਼ਬਦ ਨਾਲ ਜੁੜਾਂਗੇ, ਗੁਰਬਾਣੀ ਨੂੰ ਪੜ੍ਹਾਂਗੇ, ਉਹਦੀ ਸੋਝ ਲਵਾਂਗੇ, ਸਮਝ ਲਵਾਂਗੇ, ਸ਼ਬਦ ਸਲਾਹੈ ਅੰਤ ਨਾ ਪਾਰਾਵਾਰ, ਪਤਾ ਲੱਗੇਗਾ ਕਿ ਉਹਦਾ ਕੋਈ ਪਾਰਾਵਾਰ ਨਹੀਂ ਹੈ। ਮੇਰਾ ਪ੍ਰਭ ਬਖਸ਼ੇ ਬਖਸ਼ਣਹਾਰ, ਮੇਰਾ ਪ੍ਰਮਾਤਮਾ ਸਾਰੇ ਨੂੰ ਬਖਸ਼ਦਾ ਹੈ ਤੇ ਉਹ ਬਖਸ਼ਣਹਾਰ ਹੈ, ਰਹਿਮਤਾਂ ਕਰਦਾ। ਸਾਧ ਸੰਗਤ ਜੀ, ਜਿਨ੍ਹਾਂ ਨੇ ਪਿਆਰ ਕੀਤਾ ਨਾ ਗੁਰੂ ਦੇ ਨਾਲ, ਤੇ ਗੁਰੂ ਐਡੀਆਂ ਰਹਿਮਤਾਂ ਬਖਸ਼ੀਆਂ। ਅੱਜ ਜੇ ਇਤਿਹਾਸ ਪੜ੍ਹਾਂਗੇ ਨਾ ਸਾਧ ਸੰਗਤ ਜੀ ਕਲਗੀਧਰ ਪਾਤਸ਼ਾਹ ਜੀ ਦਾ, ਤੇ ਉਹਨਾਂ ਨੂੰ ਵੀ ਅਸੀਂ ਯਾਦ ਕਰਾਂਗੇ, ਕੋਟਲਾ ਨਿਹੰਗ ਖਾਂ ਨੂੰ ਵੀ ਯਾਦ ਕਰਾਂਗੇ, ਬੀਬੀ ਮੁਮਤਾਜ ਨੂੰ ਵੀ ਯਾਦ ਕਰਾਂਗੇ। ਜ਼ਖਮੀ ਹੋ ਗਏ ਸੀ ਨਾ ਭਾਈ ਬਚਿੱਤਰ ਸਿੰਘ ਜੀ, ਆਖਰੀ ਸਾਹਾਂ ਤੇ ਸੀ। ਸਤਿਗੁਰੂ ਨੇ ਇਸ਼ਾਰਾ ਕੀਤਾ, ਕੋਟਲਾ ਨਿਹੰਗ ਖਾਂ, ਇਹ ਭਾਈ ਬਚਿੱਤਰ ਸਿੰਘ ਆਖਰੀ ਸਵਾਸਾਂ ਤੇ ਆ, ਇਹਦੀ ਸੇਵਾ ਕਰ ਲਓ। ਆਪਣੇ ਘਰ ਲੈ ਗਿਆ। ਥੋੜ੍ਹੀ ਦੇਰ ਬਾਅਦ ਸਤਿਗੁਰੂ ਜੀ ਚਮਕੌਰ ਵੱਲ ਚਲੇ ਗਏ। ਘੇਰਾ ਪੈ ਗਿਆ ਕੋਟਲਾ ਨਿਹੰਗ ਖਾਂ ਦੀ ਹਵੇਲੀ ਨੂੰ। ਉਹ ਕਹਿਣ ਲੱਗੇ ਗੁਰੂ ਕਲਗੀਧਰ ਪਾਤਸ਼ਾਹ ਇੱਥੇ ਆ। ਕਹਿੰਦਾ ਨਹੀਂ, ਤਲਾਸ਼ੀ ਦਿਓ। ਤਲਾਸ਼ੀ ਹੋਈ ਹੈ ਸਾਧ ਸੰਗਤ ਜੀ ਉਹਦੇ ਘਰ ਦੀ, ਕੋਟਲਾ ਨਿਹੰਗ ਖਾਂ ਦੇ। ਤੇ ਜਦੋਂ ਇੱਕ ਕਮਰੇ ਨੂੰ ਦਰਵਾਜ਼ਾ ਬੰਦ ਸੀ ਤੇ ਉਹ ਪੁੱਛਦਾ ਹੈ ਜੋ ਥਾਣੇਦਾਰ ਸੀ, ਜਰਨੈਲ ਸੀ, ਇੱਥੇ ਅੰਦਰ ਕੌਣ ਹੈ? ਕਿਉਂਕਿ ਉਸ ਕਮਰੇ ਦੇ ਵਿੱਚ ਬੀਬੀ ਮੁਮਤਾਜ ਜਿਹੜੀ ਹੈ ਆਪਣੇ ਪਿਤਾ ਦੇ ਕਹਿਣ ਤੇ ਭਾਈ ਬਚਿੱਤਰ ਸਿੰਘ ਨੂੰ ਜ਼ਖਮਾਂ ਤੇ ਉਹ ਮਲਮਾਂ ਲਾ ਰਹੀ ਹੈ, ਪੱਟੀਆਂ ਕਰ ਰਹੀ ਹੈ। ਉਹਨੇ ਆਖਿਆ ਸੀ, ਭਾਈ ਕੋਟਲਾ ਨਿਹੰਗ ਖਾਂ ਨੇ ਆਖਿਆ ਸੀ, ਅੰਦਰ ਮੇਰਾ ਧੀ ਤੇ ਜਵਾਈ ਹੈ। ਉਹਨੇ ਹੱਥ ਜੋੜ ਕੇ ਚਲਾ ਗਿਆ ਜਰਨੈਲ। ਥੋੜ੍ਹੇ ਸਮੇਂ ਬਾਅਦ ਜਦੋਂ ਪਤਾ ਲੱਗਾ ਭਾਈ ਬਚਿੱਤਰ ਸਿੰਘ ਸ਼ਹੀਦ ਹੋ ਗਏ ਸਨ। ਧੰਨ ਬੀਬੀ ਮੁਮਤਾਜ। ਆ ਜਿਹੜੇ ਅੱਜ ਨਫ਼ਰਤ ਪੈਦਾ ਕਰਦੇ ਆ ਨਾ ਸਿੱਖਾਂ ਦੇ ਵਿੱਚ, ਮੁਸਲਮਾਨਾਂ ਦੇ ਵਿੱਚ, ਹਿੰਦੂਆਂ ਦੇ ਵਿੱਚ ਨਫ਼ਰਤ ਪੈਦਾ ਕਰਦੇ, ਕਿ ਉਹ ਧਰਮ ਮਾੜਾ ਕੋਈ ਵੀ ਨਹੀਂ ਹੈ, ਉਹਦੇ ਵਿੱਚ ਚੰਗੇ ਬੰਦੇ ਮਾੜੇ ਬੰਦੇ ਹੁੰਦੇ ਸਾਧ ਸੰਗਤ ਜੀ, ਪਰ ਉਹਦੀ ਦੇਣੀ ਕਿੱਥੇ ਦੇ ਸਕਦੇ? ਇੱਦਾਂ ਦਾ ਇਤਿਹਾਸ ਅਸੀਂ ਕਿੱਥੇ ਭੁੱਲ ਸਕਦੇ ਹਾਂ ਬੀਬੀ ਮੁਮਤਾਜ ਦਾ। ਜਦੋਂ ਥੋੜ੍ਹੇ ਦਿਨ ਹੋਏ ਤਾਂ ਆਪਣੀ ਬੱਚੀ ਨੂੰ ਕਹਿੰਦਾ ਕੋਟਲਾ ਨਿਹੰਗ ਖਾਂ, ਬੇਟਾ ਤੇਰਾ ਰਿਸ਼ਤਾ ਹੋ ਚੁੱਕਾ, ਬੱਸੀ ਪਠਾਣੇ ਹੋ ਗਿਆ ਸੀ ਉਹਦਾ ਰਿਸ਼ਤਾ, ਤੇਰਾ ਨਿਕਾਹ ਕਰਨਾ ਹੈ। ਉਹ ਕਹਿਣ ਲੱਗੀ ਪਿਤਾ ਜੀ ਮੈਂ ਤਾਂ ਨਹੀਂ ਨਿਕਾਹ ਕਰਾਉਣਾ। ਤੁਸੀਂ ਕੀ ਆਖਿਆ ਸੀ? ਮੇਰਾ ਧੀ ਤੇ ਜਵਾਈ ਅੰਦਰ ਹੈ, ਮੈਂ ਤਾਂ ਉਹਦੇ ਮੰਨ ਲਿਆ ਬਚਿੱਤਰ ਸਿੰਘ ਨੂੰ ਆਪਣਾ ਪਤੀ ਮੰਨ ਲਿਆ। ਅੱਜ ਸੋਚਣਾ ਪਏਗਾ, ਅੱਜ ਸਾਡੀਆਂ ਬੱਚੀਆਂ ਕਿੱਧਰ ਜਾ ਰਹੀਆਂ, ਨਾ ਮਾਂ-ਬਾਪ ਦੀ ਗੱਲ ਮੰਨਦੀਆਂ ਹਨ, ਨਾ ਕਿਸੇ ਦੀ ਸ਼ਰਮ ਹੈ। ਕਿੰਨੇ ਪਰਸੈਂਟ ਬੱਚੀਆਂ, ਸਿੱਖ ਬੱਚੀਆਂ ਅੱਜ ਦੂਸਰਿਆਂ ਨਾਲ ਵਿਆਹ ਕਰਾਉਣਾ ਚਾਹੁੰਦੀਆਂ ਹਨ। ਕਦੇ ਇਤਿਹਾਸ ਦਾ ਪੜ੍ਹ ਕੇ ਦੇਖੋ, ਇੱਕ ਮੁਸਲਮਾਨ ਬੱਚੀ ਹੋ ਕੇ ਅੱਜ ਉਹਨੂੰ ਪੂਜਿਆ ਜਾਂਦਾ ਸਾਧ ਸੰਗਤ ਜੀ, ਉਹਦੀ ਕਬਰ ਬਣੀ ਹੈ ਬੀਬੀ ਮੁਮਤਾਜ ਦੀ। ਉਹ ਦੂਰ ਕਿਤੇ ਜਾਣਾ, ਉੱਨੀ ਸੌ ਚੁਰਾਸੀ ਦਾ ਇਤਿਹਾਸ ਪੜ੍ਹ ਲਓ, ਬੀਬੀ ਸੁਰਿੰਦਰ ਕੌਰ ਦਾ ਤੁਸੀਂ ਨਾਮ ਸੁਣਿਆ ਹੋਣਾ। ਰਿਸ਼ਤਾ ਹੋ ਚੁੱਕਾ ਸੀ, ਕਿਹਦੇ ਨਾਲ ਹੋਇਆ? ਭਾਈ ਸਤਵੰਤ ਸਿੰਘ ਦੇ ਨਾਲ, ਜਿਹਨੇ ਸਿੱਖ ਕੌਮ ਦੀ ਪੱਗ ਨੂੰ ਉੱਚਾ ਕੀਤਾ। ਸਮੇਂ ਦੀ ਜਿਹੜੀ ਉਸ ਸਮੇਂ ਦੀ ਜਿਹੜੀ ਪ੍ਰਧਾਨ ਮੰਤਰੀ ਸੀ ਉਹਨੂੰ ਸੋਧਾ ਲਾਇਆ ਸੀ। ਰਿਸ਼ਤਾ ਹੋ ਚੁੱਕਾ ਸੀ, ਪਰ ਉਸਨੇ ਦੂਸਰਾ ਵਿਆਹ ਨਹੀਂ ਕਰਾਇਆ ਸਾਧ ਸੰਗਤ ਜੀ। ਉਸਨੇ ਭਾਈ ਸਤਵੰਤ ਸਿੰਘ ਦੀ ਫੋਟੋ ਦੇ ਨਾਲ ਲਾਵਾਂ ਲਈਆਂ ਸੀ ਬੀਬੀ ਸੁਰਿੰਦਰ ਕੌਰ। ਇੱਦਾਂ ਦੇ ਜੀਵਨ ਹੈ। ਜੇ ਮੇਰੇ ਭਰਾਵਾਂ ਨੇ ਸ਼ਹਾਦਤਾਂ ਦਿੱਤੀਆਂ ਤੇ ਭੈਣਾਂ ਦਾ ਵੀ ਇਤਿਹਾਸ ਘੱਟ ਨਹੀਂ ਹੈ।
ਬਰਾਬਰ ਦਾ ਹੀ ਦਰਜਾ ਦਿੱਤਾ ਨਾ, ਕੋਈ ਗੁਰੂ ਸਾਹਿਬ ਨੇ ਫਰਕ ਥੋੜ੍ਹਾ ਰੱਖਿਆ। ਜੇ ਪੰਜ ਕਕਾਰ ਵੀਰ ਨੂੰ ਦਿੱਤੇ ਤਾਂ ਭੈਣ ਨੂੰ ਵੀ ਦਿੱਤੇ ਹਨਾ, ਬਰਾਬਰ ਹੀ ਦਰਜਾ ਦਿੱਤਾ ਨਾ ਗੁਰੂ ਸਾਹਿਬ। ਕਿੱਥੇ ਭੁੱਲ ਜਾਵਾਂਗੇ ਇਤਿਹਾਸ। ਤੇ ਗੁਰੂ ਮਹਾਰਾਜ ਦਾ ਇਤਿਹਾਸ ਹੈ। ਸਾਧ ਸੰਗਤ ਜੀ, ਮੈਂ ਸ਼ਬਦ ਦੀ ਵਿਚਾਰ ਸੰਪੂਰਨ ਕਰਨਾ ਚਾਹੁੰਦਾ, ਪਰ ਉਹ ਬਾਰ-ਬਾਰ ਉਸ ਇਤਿਹਾਸ ਨੂੰ, ਕਿਉਂਕਿ ਉਹ ਦਿਨ ਚੱਲਦੇ ਪਏ ਆ। ਸਤਿਗੁਰ ਕਿਰਪਾ ਕਰਨ। ਸ਼ਬਦ ਸਲਾਹੇ ਅੰਤ ਨਾ ਪਾਰਾਵਾਰ, ਮੇਰਾ ਪ੍ਰਭ ਬਖਸ਼ੇ ਬਖਸ਼ਣਹਾਰ। ਗੁਰ ਮਿਲਿਆ ਸਭ ਮਤ ਬੁੱਧ ਹੋਏ, ਗੁਰੂ ਨੂੰ ਮਿਲ ਕੇ ਇਹ ਜਿੰਨੀ ਅਕਲ ਬੁੱਧ ਸਾਨੂੰ ਪ੍ਰਾਪਤ ਹੁੰਦੀ ਹੈ। ਮਨ ਨਿਰਮਲ ਵਸੇ ਸੱਚ ਸੋਏ, ਮਨ ਦੇ ਨੰਨੇ ਨੂੰ ਸਿਆਰੀ ਹੈ, ਨਿਰਮਲ ਦੇ ਲੱਲੇ ਨੂੰ ਸਿਆਰੀ ਹੈ, ਮਨ ਪਵਿੱਤਰ ਹੋ ਜਾਂਦਾ ਹੈ। ਕਦੋਂ ਹੁੰਦਾ? ਵਸੇ ਸੱਚ ਸੋਏ, ਜਦੋਂ ਉਹ ਸੱਚਾ ਅੰਦਰ ਵਸਦਾ ਹੈ। ਗੁਰੂ ਮਹਾਰਾਜ ਆਪਾਂ ਆਸਾ ਦੀ ਵਾਰ ਵਿੱਚ ਅਸੀਂ ਪੜ੍ਹਦੇ ਹਾਂ ਜੀ, ਆਪਾਂ ਵਿਸ਼ਰਾਮ ਗਲਤ ਦਿੰਦੇ ਹਾਂ ਨਾ, ਉਹਦਾ ਅਰਥ ਵੀ ਗਲਤ ਨਿਕਲਦਾ। ਉਹਦਾ ਅਰਥ ਬੜਾ ਸੋਹਣਾ ਹੈ, ਸੁੱਚ ਹੋਵੇ ਤਾਂ ਸੱਚ ਪਾਈਏ। ਸੁੱਚ ਤਾਂ ਹੋਣੀ ਹੈ ਜੇ ਅਸੀਂ ਸੱਚ ਨੂੰ ਪ੍ਰਾਪਤ ਕਰ। ਅਸੀਂ ਪੜ੍ਹਦੇ ਹਾਂ ਸੁੱਚ ਹੋਵੇ ਤਾਂ ਸੱਚ ਪਾਈਏ। ਵੀ ਕਾਹਦੇ ਵੀ ਜੇ ਕਹਿੰਦੇ ਲੋਕ ਕਹਿੰਦੇ ਲੋ ਮਨ ਪਵਿੱਤਰ ਹੋ ਕੇ ਮਨ ਸਾਫ਼ ਕਰਕੇ ਗੁਰਦੁਆਰੇ ਜਾਣਾ ਚਾਹੀਦਾ, ਮਨ ਸਾਫ਼ ਕਰਕੇ ਬਾਣੀ ਪੜ੍ਹ, ਵੀ ਹੋ ਗਿਆ ਤਾਂ ਫਿਰ ਗੁਰਦੁਆਰੇ ਆਉਣ ਦੀ ਲੋੜ ਕੀ ਹੈ? ਜਿਹਨੂੰ ਇਹ ਪਤਾ ਲੱਗ ਗਿਆ ਕਿ ਮੇਰਾ ਮਨ ਹੀ ਸਾਫ਼ ਹੋ ਗਿਆ। ਤੇ ਇਹ ਤਾਂ ਗੁਰੂ ਨੇ ਦੱਸਣਾ, ਮੈਲੇ ਅੱਛੇ ਕਾ ਵਿਚਾਰ ਆਪ ਵਰਤਾਏ ਸੀ। ਜੇ ਆਪਾਂ ਵਿਸ਼ਰਾਮ ਸਹੀ ਦਿੱਤਾ, ਸੁੱਚ ਹੋਵੇ ਤਾਂ ਸੱਚ ਪਾਈਏ। ਜਦੋਂ ਸੱਚ ਨੂੰ ਪਾ ਤਾਂ ਸੁੱਚਾ ਹੋਏਗਾ। ਅਸੀਂ ਪੜ੍ਹਦੇ ਹਾਂ ਸੁੱਚ ਹੋਵੇ ਤਾਂ ਸੱਚ ਪਾਈਏ, ਵੀ ਅਸੀਂ ਪਹਿਲਾਂ ਪਾਸ ਹੋ ਜਾਈਏ ਫਿਰ ਆਹ ਕੰਮ ਕਰਾਂਗੇ, ਨਹੀਂ। ਤੇ ਸਤਿਗੁਰੂ ਮਹਾਰਾਜ ਕਹਿੰਦੇ ਭਾਈ ਮਨ ਨਿਰਮਲ ਵਸੇ ਸੱਚ ਸੋਏ। ਮਨ ਪਵਿੱਤਰ ਹੁੰਦਾ ਕਦੋਂ? ਵਸੇ ਸੱਚ ਸੋਏ। ਸੱਚ ਵਸਿਆ ਸਾਚੀ ਸਭ ਕਾਰ। ਜਦੋਂ ਸੱਚਾ ਹਿਰਦੇ ਵਿੱਚ ਵਸ ਜਾਂਦਾ ਹੈ, ਸਾਚੀ ਸਭ ਕਾਰ, ਜਿੰਨੇ ਕੰਮ ਮਨੁੱਖ ਕਰਦਾ ਉਹ ਸੱਚੇ ਕਰਦਾ, ਇਮਾਨਦਾਰੀ ਦੇ ਨਾਲ ਕਰਦਾ, ਉਹਦੇ ਵਿੱਚ ਬੇਈਮਾਨੀ ਨਹੀਂ ਕਰਦਾ। ਊਤਮ ਕਰਨੀ ਸ਼ਬਦ ਵਿਚਾਰ, ਜਿਹੜਾ ਸ਼ਬਦ ਦੀ ਵਿਚਾਰ ਨਾਲ ਜੁੜਦਾ ਉਹਦੀ ਕਰਨੀ ਉੱਤਮ ਹੋ ਜਾਂਦੀ ਹੈ। ਕਰਨੀ ਮਤਲਬ ਜੋ ਅਸੀਂ ਕਰ ਰਹੇ ਹਾਂ। ਦੋ ਕਰਮ ਹੁੰਦੇ ਸਾਧ ਸੰਗਤ ਜੀ, ਇੱਕ ਦੁਰ ਦੁਕਰਤ, ਇੱਕ ਸੁਕਰਤ, ਇੱਕ ਭੈੜੇ ਕਰਮ ਤੇ ਇੱਕ ਚੰਗੇ ਕਰਮ। ਤੇ ਜਦੋਂ ਸ਼ਬਦ ਦੇ ਨਾਲ ਜੁੜਦੇ ਹਾਂ, ਊਤਮ ਕਰਨੀ ਸ਼ਬਦ ਵਿਚਾਰ, ਗੁਰ ਤੇ ਸਾਚੀ ਸੇਵਾ ਹੋਏ। ਗੁਰੂ ਦੀ ਬਖਸ਼ਿਸ਼ ਦੇ ਨਾਲ ਹੀ ਭਗਤੀ ਹੋ ਸਕਦੀ ਹੈ। ਗੁਰਮੁਖ ਨਾਮ ਪਛਾਣੇ ਕੋਈ, ਜਿਹੜਾ ਗੁਰੂ ਦੇ ਸਨਮੁਖ ਹੁੰਦਾ ਉਹ ਨਾਮ ਦੀ ਪਹਿਚਾਣ ਕਰਦਾ। ਜੀਵੇ ਦਾਤਾ ਦੇਵਨਹਾਰ। ਉਹ ਇੱਦਾਂ ਨਾ ਆਪਾਂ ਨੂੰ ਡਰ ਹੁੰਦਾ ਵੀ ਇੱਕ ਬੰਦਾ ਕੋਈ ਕਿਸੇ ਦੀ ਮਦਦ ਕਰਦਾ, ਜੇ ਕੱਲ੍ਹ ਮਰ ਗਿਆ ਤੇ ਆਪਣੀ ਮਦਦ ਕੌਣ ਕਰੇਗਾ? ਬੱਚੇ ਨੂੰ ਡਰ ਹੈ ਕਿ ਮਾਂ ਬਾਪ ਚਲੇ ਗਏ, ਮੈਨੂੰ ਕੌਣ ਪਾਲੇਗਾ?
ਹੁੰਦਾ ਨਾ ਇੱਕ ਦੂਸਰੇ ਦਾ ਬੰਦਾ ਸੋਚਦਾ, ਆਸ ਰੱਖ ਕੇ ਬੈਠਦਾ। ਇਸੇ ਕਰਕੇ ਗੁਰੂ ਸਾਹਿਬ ਨੇ ਆਸ ਉਹ 'ਤੇ ਰੱਖੋ, ਰੱਬ ਦੇ ਉੱਪਰ ਰੱਖੋ। ਏਕ ਆਸ ਹਰ ਮਨ ਰੱਖੋ, ਮਾਨੋ ਕੀ ਟੇਕ ਬਿਰਤੀ ਸਭ ਜਾਣ। ਉਹ ਦਾਤਾ ਮਰਦਾ ਨਹੀਂ ਹੈ ਸਾਧ ਸੰਗਤ ਜੀ। ਜੀਵੈ ਦਾਤਾ ਦੇਵਨਹਾਰ, ਨਾ ਉਹ ਮਰੇ ਨਾ ਹੋਵੇ ਸੋਗ, ਦਿੰਦਾ ਰਹੇ ਨਾ ਚੁੱਕੇ ਪਉ। ਸਾਨੂੰ ਉਹਦੇ ਨਾਲ ਜੋੜਿਆ ਜਿਹੜਾ ਮਰਦਾ ਹੀ ਕੋਈ ਨਹੀਂ। ਸਤਿਗੁਰੂ ਕਹਿੰਦੇ ਜੀਵੇ ਦਾਤਾ ਦੇਵਨਹਾਰ, ਨਾਨਕ ਹਰ ਨਾਮੇ ਲੱਗੇ ਪਿਆਰ। ਤੇ ਉਹ ਹਰੀ ਦੇ ਨਾਮ ਦੇ ਨਾਲ ਜਿਹਨਾਂ ਦਾ ਪਿਆਰ ਜੁੜ ਜਾਂਦਾ, ਕਿੱਦਾਂ ਜੁੜਦਾ? ਜਦੋਂ ਅਸੀਂ ਗੁਰੂ ਦੀ ਸ਼ਰਨ ਵਿੱਚ ਆਉਂਦੇ ਹਾਂ, ਗੁਰੂ ਵਾਲੇ ਬਣਦੇ ਹਾਂ, ਗੁਰੂ ਦੇ ਸ਼ਬਦ ਨੂੰ ਕਮਾਉਂਦੇ ਹਾਂ। ਸਤਿਗੁਰੂ ਕਹਿੰਦੇ ਭਾਈ ਸਤਿਗੁਰ ਕੈ ਭੈ ਭਰਮ ਪਹੁ ਜਾਏ। ਜੇ ਅਸੀਂ ਅੱਜ ਵੀ ਡਰ ਰਹੇ ਹਾਂ, ਜੇ ਅਸੀਂ ਅੱਜ ਵੀ ਭਰਮ ਦੇ ਵਿੱਚ ਹਾਂ, ਅਸੀਂ ਫਿਰ ਗੁਰੂ ਦੇ ਭੈ ਦੇ ਵਿੱਚ ਨਹੀਂ ਹਾਂ। ਭੈ ਰਾਚੇ ਸੱਚ ਰੰਗ ਸਮਾਏ। ਜਿਹੜੇ ਭੈ ਵਿੱਚ ਰਚ ਜਾਂਦੇ ਆ, ਉਹਦੇ ਪਿਆਰ ਦੇ ਵਿੱਚ ਸਮਾ ਜਾਂਦੇ ਆ, ਲੀਨ ਹੋ ਜਾਂਦੇ ਆ। ਗੁਰੂ ਮਹਾਰਾਜ ਕਿਰਪਾ ਕਰਨ। ਸਾਧ ਸੰਗਤ ਦੀ ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੇ।
ਸਤਨਾਮ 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 ਜੀ, ਵਾਹਿਗੁਰੂ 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 ਜੀ।